ਸਤਿ ਸ਼੍ਰੀ ਅਕਾਲ ਜੀ। ਚੰਨੀ ਉਦੋਂ 3 ਕੁ ਮਹੀਨਿਆਂ ਦੀ ਸੀ ਜਦੋਂ ਉਸ ਦੇ ਪਿਤਾ ਦੀ ਮੌਤ ਹੋ ਗਈ। ਚੰਨੀ ਦੀ ਦਾਦੀ ਉਸ ਨੂੰ ਕਹਿੰਦੀ ਸੀ, ਇਹ ਤਾਂ ਕਲਮੂਹੀ ਜੰਮ ਪਈ, ਜਿਹਨੇ ਜੰਮਦੀ ਨੇ ਹੀ ਆਪਣਾ ਪਿਓ ਖਾ ਲਿਆ। ਉਹ ਚੰਨੀ ਨੂੰ ਸਖਤ ਨਫ਼ਰਤ ਕਰਨ ਲੱਗ ਪਈ। ਚੰਨੀ ਦੀ ਦਾਦੀ ਨੇ ਚੰਨੀ ਨੂੰ ਤੇ ਉਸ ਦੀ ਮਾਂ ਨੂੰ ਘਰੋਂ ਕੱਢ ਦਿੱਤਾ। ਮਾਂ ਆਪਣੀ ਛੋਟੀ ਜਿਹੀ ਧੀ ਨੂੰ ਲੈ ਕੇ ਪੇਕੇ ਘਰ ਆ ਗਈ। ਉੱਥੇ 6 ਕੁ ਮਹੀਨੇ ਤਾਂ ਉਸਦੇ ਵਧੀਆ ਲੰਘੇ, ਪਰ ਉਸ ਤੋਂ ਬਾਅਦ ਉਸ ਦੀਆਂ ਭਰਜਾਈਆਂ ਨੱਕ ਬੁੱਲ੍ਹ ਕੱਢਣ ਲੱਗੀਆਂ। ਆਪਣੇ ਜਵਾਕਾਂ ਨੂੰ ਦੁੱਧ ਪਿਆਉਂਦੀਆਂ, ਪਰ ਚੰਨੀ ਨੂੰ ਦੁੱਧ ਦੀ ਘੁੱਟ ਨਾ ਦਿੰਦੀਆਂ। ਚੰਨੀ ਦੀ ਮਾਂ ਦਾ ਆਪਣੀ ਧੀ ਵੱਲ ਦੇਖ ਕੇ ਬੜਾ ਢਿੱਡ ਮੱਚਦਾ ਸੀ, ਪਰ ਕੁਝ ਕਰ ਨਹੀਂ ਸਕਦੀ ਸੀ। ਚੰਨੀ ਦੀ ਨਾਨੀ ਵੀ ਬੇਵੱਸ ਸੀ। ਇੱਕ ਦਿਨ ਕਿਸੇ ਨੇ ਫਿਰ ਚੰਨੀ ਦੀ ਮਾਂ ਲਈ ਰਿਸ਼ਤੇ ਦੀ ਦੱਸ ਪਾਈ। ਚੰਨੀ ਦੀ ਨਾਨੀ ਵੀ ਚਾਹੁੰਦੀ ਸੀ ਕਿ ਮੇਰੀ ਧੀ ਇਸ ਘਰ ਵਿੱਚ ਠੋਕਰਾਂ ਖਾਣ ਨਾਲੋਂ ਤਾਂ ਵਿਆਹ ਕੇ ਚਲੀ ਜਾਵੇ ਤਾਂ ਵਧੀਆ ਗੱਲ ਹੈ। ਵਧੀਆ ਘਰ ਦਾ ਰਿਸ਼ਤਾ ਆਇਆ। ਚੰਗਾ ਆਦਮੀ ਸੀ ਜਿਸ ਨਾਲ ਚੰਨੀ ਦੀ ਮਾਂ ਦਾ ਰਿਸ਼ਤਾ ਹੋਣਾ ਸੀ। ਉਹਦਾ ਨਾਮ ਸੱਜਣ ਸਿੰਘ ਸੀ। ਸੱਜਣ ਸਿੰਘ ਪਹਿਲਾਂ ਵਿਆਹਿਆ ਹੋਇਆ ਸੀ ਤੇ ਉਸਦੇ ਦੋ ਮੁੰਡੇ ਸੀ, ਇੱਕ 6 ਸਾਲ ਦਾ ਤੇ ਇੱਕ 8 ਸਾਲ ਦਾ। ਚੰਨੀ ਉਦੋਂ 8 ਕੁ ਸਾਲ ਦੀ ਸੀ ਜਦੋਂ ਉਸ ਦੀ ਮਾਂ ਦਾ ਦੂਜਾ ਵਿਆਹ ਕਰ ਦਿੱਤਾ। ਚੰਨੀ ਦੀ ਮਾਂ ਚੰਨੀ ਨੂੰ ਲੈ ਕੇ ਆਪਣੇ ਸਹੁਰੇ ਘਰ ਚਲੀ ਗਈ। ਸੱਜਣ ਸਿੰਘ ਚੰਨੀ ਦਾ ਬੜਾ ਮੋਹ ਕਰਦਾ ਸੀ। ਉਹ ਉਸ ਨੂੰ ਆਪਣਾ ਪਿਓ ਮੰਨਦੀ ਸੀ, ਕਿਉਂਕਿ ਉਸ ਦੀ ਸੁਰਤ ਉਸ ਘਰੇ ਜਾ ਕੇ ਸੰਭਲੀ ਸੀ। ਚੰਨੀ ਦੇ ਮਤਰੇਏ ਭਰਾ ਪਾਲਾ ਤੇ ਨਿੰਮਾ। ਨਿੰਮਾ ਛੋਟਾ ਸੀ, ਉਹ ਤਾਂ ਚੰਨੀ ਨੂੰ ਆਪਣੀ ਭੈਣ ਹੀ ਮੰਨਦਾ ਸੀ, ਪਰ ਪਾਲਾ ਵੱਡਾ ਸੀ। ਚੰਨੀ ਨੂੰ ਉਹਨੇ ਕਦੇ ਵੀ ਆਪਣੀ ਭੈਣ ਨਹੀਂ ਸੀ ਮੰਨਿਆ। ਉਹ ਸ਼ੁਰੂ ਤੋਂ ਹੀ ਚੰਨੀ ਨੂੰ ਘੂਰ-ਘੂਰ ਕੇ ਦੇਖਦਾ ਹੁੰਦਾ ਸੀ। ਚੰਨੀ 6 ਕੁ ਸਾਲ ਦੀ ਸੀ ਜਦੋਂ ਉਹਦੀ ਮਾਂ ਪਾਥੀਆਂ ਲੈਣ ਗਈ ਤਾਂ ਉਸਦੇ ਉੱਥੇ ਸੱਪ ਲੜ ਗਿਆ ਤੇ ਉੱਥੇ ਹੀ ਉਸਦੀ ਮੌਤ ਹੋ ਗਈ। ਚੰਨੀ ਆਪਣੀ ਮਾਂ ਦੀ ਮੌਤ ਤੋਂ ਬਾਅਦ ਉਦਾਸ ਰਹਿਣ ਲੱਗ ਪਈ। ਸੱਜਣ ਸਿਉਂ ਉਸ ਨੂੰ ਆਪਣੇ ਕਲੇਜੇ ਨਾਲ ਲਾ ਕੇ ਰੱਖਦਾ, ਉਸ ਦਾ ਬੜਾ ਮੋਹ ਕਰਦਾ ਸੀ। ਉਸ ਨੇ ਚੰਨੀ ਨੂੰ ਪੜ੍ਹਨ ਲਾ ਦਿੱਤਾ, ਆਪ ਸਕੂਲ ਛੱਡ ਕੇ ਆਉਂਦਾ। ਚੰਨੀ ਵੱਡੀ ਹੁੰਦੀ ਗਈ ਤੇ ਉਹ 10 ਜਮਾਤਾਂ ਪਾਸ ਕਰ ਗਈ। ਸੱਜਣ ਸਿਉਂ ਤਾਂ ਆਪਣੀ ਧੀ ਨੂੰ ਹੋਰ ਪੜ੍ਹਾਉਣਾ ਚਾਹੁੰਦਾ ਸੀ, ਪਰ ਪਾਲੇ ਨੇ ਉਸ ਨੂੰ ਅੱਗੇ ਪੜ੍ਹਨ ਨਾ ਦਿੱਤਾ। ਕਹਿੰਦਾ, ਚੁੱਪ ਕਰਕੇ ਘਰੇ ਬੈਠ ਜਾ ਤੇ ਕੰਮ ਕਰਿਆ ਕਰ। ਚੰਨੀ ਆਪਣੀ ਤਾਈ ਕੋਲੋਂ ਘਰ ਦਾ ਸਾਰਾ ਕੰਮ ਸਿੱਖ ਗਈ। ਉਹ ਸਾਰਾ ਦਿਨ ਕੰਮ ਕਰਦੀ। ਪਾਲਾ ਉਸ ਨੂੰ ਮਾੜੀ ਨਿਗਾਹ ਨਾਲ ਦੇਖਦਾ ਹੁੰਦਾ ਸੀ। ਇਸ ਗੱਲ ਦਾ ਚੰਨੀ ਨੂੰ ਮੁਟਿਆਰ ਹੋ ਕੇ ਪਤਾ ਲੱਗਾ ਸੀ। ਇੱਕ ਦਿਨ ਚੰਨੀ ਬਾਥਰੂਮ ਵਿੱਚ ਨਹਾ ਰਹੀ ਸੀ। ਪਾਲਾ ਬਾਹਰ ਖੜ੍ਹਾ ਆਵਾਜ਼ਾਂ ਮਾਰ ਰਿਹਾ ਸੀ, ਕਿਸੇ ਨੇ ਹੋਰ ਵੀ ਨਹਾਉਣਾ ਹੁੰਦਾ ਹੈ, ਛੇਤੀ ਨਿਕਲ ਆ। ਚੰਨੀ ਗੁੱਸੇ ਵਿੱਚ ਨਹਾ ਕੇ ਫਟਾਫਟ ਬਾਹਰ ਨਿਕਲੀ। ਉਸਦੇ ਪਾਇਆ ਕੱਚਾ ਗੁਲਾਬੀ ਸੂਟ ਉਸਦੇ ਰੰਗ ਦੇ ਨਾਲ ਹੀ ਰਲਿਆ ਪਿਆ ਸੀ। ਚੰਨੀ ਬੇਹੱਦ ਸੋਹਣੀ ਲੱਗ ਰਹੀ ਸੀ। ਪਾਲਾ ਉਸ ਨੂੰ ਵੇਖ ਕੇ ਮੁੱਛਾਂ ਨੂੰ ਵੱਟ ਦੇਣ ਲੱਗਾ। ਚੰਨੀ ਉਸ ਨੂੰ ਅਣਦੇਖਿਆ ਕਰਕੇ ਚੌਂਕੇ ਵਿੱਚ ਚਲੀ ਗਈ। ਚਾਹ ਬਣਾਉਣ ਲੱਗੀ। ਚਾਹ ਬਣਾ ਕੇ ਉਸਨੇ ਆਪਣੇ ਬਾਪੂ ਨੂੰ ਫੜਾਈ ਸੀ। ਆਪਣੇ ਤੇ ਨਿੰਮੇ ਦੀ ਚਾਹ ਗਲਾਸ ਵਿੱਚ ਪਾ ਕੇ ਉਹ ਬਾਪੂ ਦੇ ਕੋਲ ਬੈਠ ਗਈ। ਦੋਨੇ ਭੈਣ ਭਰਾ ਚਾਹ ਪੀਣ ਲੱਗੇ। ਇੰਨੇ ਟਾਈਮ ਨੂੰ ਪਾਲਾ ਵੀ ਨਹਾ ਕੇ ਬਾਹਰ ਆ ਗਿਆ। ਚੰਨੀ ਪਾਲੇ ਨੂੰ ਚਾਹ ਪਾਣੀ ਨਹੀਂ ਫੜਾਉਂਦੀ ਸੀ। ਉਹਨੇ ਨਿੰਮੇ ਨੂੰ ਕਹਿ ਦਿੱਤਾ ਸੀ, ਵੀਰੇ, ਪਾਲੇ ਨੂੰ ਕਹਿ ਚਾਹ ਬਣੀ ਪਈ ਆ। ਪਾਲੇ ਨੂੰ ਇਸ ਗੱਲ ਦਾ ਚੰਨੀ ਤੇ ਬੜਾ ਗੁੱਸਾ ਸੀ। ਉਸਨੇ ਚਾਹ ਵਾਲਾ ਗਲਾਸ ਚਲਾ ਕੇ ਮਾਰਿਆ। ਪਾਲਾ ਹੁਣ ਰੋਜ਼ ਸ਼ਰਾਬ ਪੀ ਕੇ ਆਉਂਦਾ ਸੀ। ਚੰਨੀ ਸਾਰੀ ਰਾਤ ਡਰ-ਡਰ ਕੇ ਖੜ੍ਹਦੀ ਸੀ। ਉਹ ਗਰਮੀ ਦੇ ਮਹੀਨੇ ਵੀ ਅੰਦਰ ਵੜ ਕੇ ਪੈਂਦੀ ਸੀ। ਇੱਕ ਰਾਤ ਸੱਜਣ ਸਿਉਂ ਪਾਣੀ ਲਾਉਣ ਗਿਆ ਸੀ ਤੇ ਪਾਲੇ ਨੇ ਬਹੁਤ ਜ਼ੋਰ ਨਾਲ ਚੰਨੀ ਦੇ ਕਮਰੇ ਦਾ ਦਰਵਾਜ਼ਾ ਭੰਨਿਆ ਕਿ ਬਾਰ ਖੋਲ੍ਹ ਤੇ ਬਾਪੂ ਲਈ ਚਾਹ ਬਣਾ ਦੇ, ਪਰ ਚੰਨੀ ਨੇ ਅੱਗੋਂ ਕੋਈ ਹੁੰਗਾਰਾ ਨਾ ਭਰਿਆ। ਚੁੱਪਚਾਪ ਡਰੀ ਬੈਠੀ ਰਹੀ। ਉਸ ਨੂੰ ਆਪਣੀ ਇੱਜ਼ਤ ਦਾ ਖ਼ਤਰਾ ਸੀ ਕਿ ਕਿਤੇ ਪਾਲਾ ਉਸ ਦੀ ਇੱਜ਼ਤ ਮਿੱਟੀ 'ਚ ਨਾ ਮਿਲਾ ਦੇਵੇ। ਪਾਲੇ ਨੇ ਗੁੱਸੇ ਵਿੱਚ ਬਾਰ ਨੂੰ ਵੀ ਦੋ ਤਿੰਨ ਲੱਤਾਂ ਮਾਰੀਆਂ, ਪਰ ਉਹ ਚੁੱਪ ਕਰਕੇ ਪਈ ਰਹੀ ਤੇ ਪਾਲਾ ਵੀ ਬਾਹਰ ਆ ਕੇ ਪੈ ਗਿਆ। ਉਸ ਦਿਨ ਤੋਂ ਬਾਅਦ ਚੰਨੀ ਡਰੀ ਤੇ ਸਹਿਮੀ-ਸਹਿਮੀ ਰਹਿੰਦੀ ਸੀ। ਸੱਜਣ ਸਿੰਘ ਨੇ ਉਸ ਤੋਂ ਬਹੁਤ ਵਾਰ ਪੁੱਛਿਆ ਸੀ ਕਿ ਕੀ ਗੱਲ ਹੈ ਧੀਏ, ਅੱਜ ਕੱਲ੍ਹ ਤੂੰ ਬਹੁਤ ਡਰੀ-ਡਰੀ ਰਹਿੰਦੀ ਆ। ਚੰਨੀ ਨੇ ਬਹਾਨਾ ਮਾਰ ਦਿੱਤਾ ਕਿ ਬਾਪੂ, ਅੱਜ ਮੈਂ ਚੌਂਕੇ ਵਿੱਚ ਸੱਪ ਦੇਖਿਆ, ਜਿਸ ਨੂੰ ਦੇਖ ਕੇ ਮੈਨੂੰ ਬੜਾ ਡਰ ਲੱਗਿਆ। ਤਾਂ ਸੱਜਣ ਸਿੰਘ ਕਹਿਣ ਲੱਗੇ, ਧੀਏ, ਬਚ ਕੇ ਕੰਮ ਕਰਿਆ ਕਰ। ਸੰਗਰਾਂਦ ਵਾਲਾ ਦਿਨ ਸੀ। ਚੰਨੀ ਆਪਣੀ ਮਿੰਦੋ ਤਾਈ ਕੋਲ ਗਈ ਤੇ ਕਹਿਣ ਲੱਗੀ, ਤਾਈ, ਅੱਜ ਗੁਰਦੁਆਰੇ ਚੱਲਾਂਗੇ। ਉਸ ਦੀ ਤਾਈ ਕਹਿਣ ਲੱਗੀ, ਪੁੱਤ, ਮੇਰਾ ਤਾਂ ਅਜੇ ਸਾਰਾ ਕੰਮ ਪਿਆ ਹੈ। ਚੰਨੀ ਕਹਿੰਦੀ, ਤਾਈ ਜੀ, ਕੰਮ ਮੈਂ ਕਰਵਾ ਦਿੰਦੀ ਹਾਂ ਤੁਹਾਡੇ ਨਾਲ, ਆਪਾਂ ਫਟਾਫਟ ਕੰਮ ਕਰ ਲੈਂਦੀਆਂ ਹਾਂ ਤੇ ਫਿਰ ਗੁਰਦੁਆਰੇ ਚੱਲਾਂਗੇ। ਸੱਜਣ ਸਿੰਘ ਵੀ ਆਪਣੀ ਭਰਜਾਈ ਦੇ ਨਾਲ ਚੰਨੀ ਨੂੰ ਕਿਤੇ ਜਾਣ ਆਉਣ ਦਿੰਦਾ ਸੀ। ਉਸ ਨੂੰ ਇਕੱਲੀ ਨੂੰ ਕਿਤੇ ਜਾਣ ਦੀ ਇਜਾਜ਼ਤ ਨਹੀਂ ਸੀ ਤੇ ਦੋਨੇ ਮਾਵਾਂ ਧੀਆਂ ਗੁਰਦੁਆਰਾ ਸਾਹਿਬ ਚਲੀਆਂ ਗਈਆਂ। ਸੱਥ ਵਿੱਚ ਪਾਲੇ ਦੇ ਨਾਲ ਬੈਠੇ ਪਿੰਡ ਦੇ ਮੁੰਡੇ ਚੰਨੀ ਨੂੰ ਅੱਖਾਂ ਪਾੜ-ਪਾੜ ਕੇ ਦੇਖ ਰਹੇ ਸੀ, ਪਰ ਚੰਨੀ ਨੇ ਕਿਸੇ ਵੱਲ ਅੱਖ ਭਰ ਕੇ ਨਹੀਂ ਦੇਖਿਆ ਤੇ ਨੀਵੀਂ ਪਾ ਕੇ ਲੰਘ ਗਈ। ਜਦੋਂ ਗੁਰੂ ਘਰੇ ਗਈ, ਮੱਥਾ ਟੇਕ ਕੇ ਮੁੜਨ ਲੱਗੀ, ਪ੍ਰਸ਼ਾਦ ਲੈਣ ਲੱਗੀ ਤਾਂ ਲੰਬੜਾਂ ਦੇ ਮੁੰਡੇ ਨੇ ਚੰਨੀ ਨੂੰ ਅੱਖਾਂ-ਅੱਖਾਂ ਵਿੱਚ ਇਸ਼ਾਰਾ ਕੀਤਾ, ਪਰ ਚੰਨੀ ਚੁੱਪ ਕਰਕੇ ਨੀਵੀਂ ਪਾ ਕੇ ਖੜ੍ਹ ਗਈ। ਉਸ ਨੂੰ ਲੱਗਦਾ ਸੀ ਕਿ ਇੱਥੇ ਸਾਰੇ ਹੀ ਉਸ ਦੀ ਇੱਜ਼ਤ ਨੂੰ ਤਕਾਉਂਦੇ ਨੇ। ਇੰਨੇ ਟਾਈਮ ਨੂੰ ਪਾਲਾ ਘਰੇ ਆ ਗਿਆ। ਪਾਲੇ ਦੀ ਸ਼ਰਾਬ ਪੀਤੀ ਹੋਈ ਸੀ ਤੇ ਸੱਜਣ ਸਿੰਘ ਕਹਿਣ ਲੱਗਾ ਕਿ ਆ ਗਿਆ ਫਿਰ ਡੱਫ ਕੇ। ਪਾਲਾ ਕਹਿੰਦਾ, ਬਾਪੂ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਹਾਂ, ਜੇ ਘੁੱਟ ਪੀ ਲਈ ਤਾਂ ਤੈਨੂੰ ਇਹਦੇ 'ਚ ਕੀ ਤਕਲੀਫ ਹੈ? ਚੰਨੀ ਚੌਂਕੇ ਵਿੱਚ ਬੈਠੀ ਰੋਟੀਆਂ ਪਕਾ ਰਹੀ ਸੀ ਤੇ ਪਾਲਾ ਕੰਧੋਲੀ ਉੱਪਰੋਂ ਦੀ ਉਸ ਨੂੰ ਦੇਖ ਰਿਹਾ ਸੀ ਤੇ ਮਸਕਰੀਆਂ ਵਿੱਚ ਹੱਸ ਰਿਹਾ ਸੀ। ਇੱਕ ਵਾਰ ਚੰਨੀ ਨੇ ਉੱਪਰ ਮੂੰਹ ਕਰਕੇ ਦੇਖਿਆ ਤਾਂ ਪਾਲੇ ਨੇ ਅੱਖਾਂ ਨਾਲ ਅੰਦਰ ਜਾਣ ਦਾ ਇਸ਼ਾਰਾ ਕੀਤਾ। ਚੰਨੀ ਥਰ-ਥਰ ਕੰਬਣ ਲੱਗ ਗਈ ਤੇ ਭੱਜ ਕੇ ਜਾ ਕੇ ਆਪਣੇ ਬਾਪੂ ਦੇ ਨਾਲ ਲੱਗ ਕੇ ਬੈਠ ਗਈ। ਚੰਨੀ ਨੂੰ ਬਾਪੂ ਦੇ ਨਾਲ ਲੱਗੀ ਬੈਠ ਕੇ ਦੇਖਾ ਦੇਖ ਪਾਲਾ ਬੁੜਬੁੜ ਕਰਦਾ ਬਾਹਰ ਚਲਾ ਗਿਆ। ਸੱਜਣ ਸਿਉਂ ਵੀ ਹੁਣ ਸਭ ਕੁਝ ਸਮਝਦਾ ਸੀ। ਉਸ ਨੂੰ ਚੰਨੀ ਦੇ ਵਿਆਹ ਦੀ ਫਿਕਰ ਲੱਗੀ ਰਹਿੰਦੀ ਸੀ ਕਿ ਮੇਰਾ ਕੋਈ ਭਰੋਸਾ ਨਹੀਂ ਕਦੋਂ ਇਸ ਦੁਨੀਆ ਤੋਂ ਤੁਰ ਜਾਵਾਂ ਤੇ ਆਪਣੇ ਜਿਉਂਦੇ ਜੀ ਧੀ ਨੂੰ ਇੱਥੋਂ ਵਿਦਾ ਕਰ ਦਿਆਂ। ਉਹ ਚੰਨੀ ਲਈ ਵਧੀਆ ਘਰ-ਬਾਰ ਦੇਖਣ ਲੱਗ ਪਿਆ। ਸੱਜਣ ਸਿੰਘ ਨੇ 8 ਕਿੱਲੇ ਜ਼ਮੀਨ ਵੇਖ ਕੇ ਚੰਨੀ ਦਾ ਰਿਸ਼ਤਾ ਕਰ ਦਿੱਤਾ ਤੇ ਬੜੀ ਜਲਦੀ ਹੀ ਉਸ ਦਾ ਵਿਆਹ ਕਰ ਦਿੱਤਾ। ਚੰਨੀ ਦਾ ਸਹੁਰਾ ਪਰਿਵਾਰ ਰੱਬ ਦੀ ਕਿਰਪਾ ਨਾਲ ਪੜ੍ਹਿਆ ਲਿਖਿਆ ਸੀ। ਉਸ ਦੀ ਸੱਸ ਮਾਵਾਂ ਵਾਂਗ ਮੋਹ ਕਰਦੀ ਸੀ ਤੇ ਘਰ ਵਾਲਾ ਵੀ ਉਸ ਦਾ ਬਹੁਤ ਖਿਆਲ ਰੱਖਦਾ ਸੀ। ਸੱਜਣ ਸਿੰਘ ਨੂੰ ਬੁਖਾਰ ਬਹੁਤ ਚੜ੍ਹਨ ਲੱਗ ਪਿਆ ਤੇ ਉਸ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ। ਉਹ ਤੁਰਨ ਫਿਰਨ ਤੋਂ ਵੀ ਰਹਿ ਗਿਆ। ਇਸ ਲਈ ਉਹ ਨਿੰਮੇ ਜਾਂ ਪਾਲੇ ਨੂੰ ਹੀ ਚੰਨੀ ਕੋਲ ਭੇਜਦਾ ਕਿ ਆਪਣੀ ਭੈਣ ਨੂੰ ਮਿਲ ਕੇ ਆਇਆ ਕਰੋ, ਲੋਹੜੀ ਦੀਵਾਲੀ ਤੇ ਜਾਇਆ ਕਰੋ। ਪਰ ਪਾਲਾ ਨਿੰਮੇ ਨੂੰ ਘੱਟ ਜਾਣ ਦਿੰਦਾ ਤੇ ਆਨੇ ਬਹਾਨੇ ਬਣਾ ਕੇ ਆਪ ਹੀ ਚਲਾ ਜਾਂਦਾ, ਕਿਉਂਕਿ ਸਹੁਰੇ ਘਰ ਚੰਨੀ ਨੂੰ ਆਪਣੇ ਸਹੁਰੇ ਪਰਿਵਾਰ ਦੇ ਸਾਹਮਣੇ ਭਰਾ ਕੋਲ ਬੈਠਣਾ ਹੀ ਪੈਂਦਾ ਸੀ ਤੇ ਗੱਲਾਂ ਬਾਤਾਂ ਵੀ ਕਰਨੀਆਂ ਪੈਂਦੀਆਂ ਸੀ। ਪਾਲਾ ਚੰਨੀ ਦੇ ਮੰਜੇ ਤੇ ਆਣ ਕੇ ਬੈਠ ਜਾਂਦਾ ਤਾਂ ਚੰਨੀ ਦੇ ਮੂੰਹ ਤੇ ਤਰੇਲੀਆਂ ਆਉਣ ਲੱਗ ਪੈਂਦੀਆਂ। ਉਹ ਆਨੇ ਬਹਾਨੇ ਕਦੇ ਚੰਨੀ ਦੇ ਮੋਢਿਆਂ ਤੇ ਹੱਥ ਰੱਖਦਾ ਤੇ ਕਦੇ ਉਸ ਦੀਆਂ ਬਾਹਾਂ ਫੜਦਾ ਤੇ ਕਦੇ ਹੱਥ ਫੜ ਲੈਂਦਾ। ਚੰਨੀ ਨੂੰ ਉਸ ਦੀਆਂ ਇਹ ਹਰਕਤਾਂ ਬਹੁਤ ਭੈੜੀਆਂ ਲੱਗਦੀਆਂ ਸੀ, ਪਰ ਉਹ ਕੁਝ ਬੋਲ ਨਹੀਂ ਸਕਦੀ ਸੀ। ਕਿਸੇ ਕੰਮ ਦੇ ਬਹਾਨੇ ਉੱਠ ਕੇ ਚਲੀ ਜਾਂਦੀ ਤੇ ਇੱਕ ਦਿਨ ਚੰਨੀ ਦੀ ਨਨਾਣ ਬਿਮਾਰ ਹੋ ਗਈ। ਉਸ ਦੇ ਘਰ ਵਾਲੇ ਨੇ ਤੇ ਉਸ ਦੀ ਸੱਸ ਨੇ ਉਸ ਦੇ ਕੋਲ ਹਸਪਤਾਲ ਜਾਣਾ ਸੀ ਤੇ ਜਾਂਦੇ ਜਾਂਦੇ ਚੰਨੀ ਦੇ ਪੇਕੇ ਘਰੇ ਸੁਨੇਹਾ ਦੇ ਗਏ ਕਿ ਅੱਜ ਇੱਕ ਜਣਾ ਚੰਨੀ ਦੇ ਕੋਲ ਚਲੇ ਜਾਇਓ, ਉਹ ਘਰੇ ਇਕੱਲੀ ਹੈ, ਅਸੀਂ ਹਸਪਤਾਲ ਜਾਣਾ ਹੈ। ਪਾਲਾ ਤਾਂ ਪਹਿਲਾਂ ਹੀ ਮੌਕੇ ਦੀ ਭਾਲ ਵਿੱਚ ਸੀ। ਪਾਲੇ ਨੇ ਨਿੰਮੇ ਨੂੰ ਖੇਤ ਪਾਣੀ ਲਾਉਣ ਲਈ ਭੇਜ ਦਿੱਤਾ ਤੇ ਆਪ ਫਟਾਫਟ ਚੰਨੀ ਦੇ ਸਹੁਰੇ ਪਹੁੰਚ ਗਿਆ। ਚੰਨੀ ਰਸੋਈ ਵਿੱਚ ਸਬਜ਼ੀ ਬਣਾਈ ਜਾਂਦੀ ਸੀ। ਪਾਲੇ ਨੇ ਉਸ ਨੂੰ ਪਿੱਛੋਂ ਆ ਕੇ ਫੜ ਲਿਆ, ਉਸ ਦਾ ਮੂੰਹ ਘੁੱਟ ਲਿਆ ਤੇ ਉਸ ਨੂੰ ਅੰਦਰ ਕਮਰੇ ਵਿੱਚ ਲੈ ਗਿਆ। ਉਸ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗਾ। ਉਸ ਦੀ ਆਵਾਜ਼ ਵੀ ਨਹੀਂ ਨਿਕਲ ਰਹੀ ਸੀ। ਕਹਿਣ ਲੱਗਾ, ਬਹੁਤ ਟਾਈਮ ਦੀ ਤੂੰ ਮੇਰੇ ਤੋਂ ਬਚਦੀ ਰਹੀ ਹੈ ਤੇ ਅੱਜ ਤੈਨੂੰ ਕੋਈ ਨਹੀਂ ਮੇਰੇ ਤੋਂ ਬਚਾ ਸਕਦਾ। ਅੱਜ ਮੈਂ ਖੁੱਲ੍ਹ ਕੇ ਤੇਰੀ ਇੱਜ਼ਤ ਨਾਲ ਖੇਡਾਂਗਾ। ਅੱਜ ਤੂੰ ਚਾਹ ਕੇ ਵੀ ਮੇਰਾ ਕੁਝ ਨਹੀਂ ਕਰ ਸਕਦੀ। ਪਰ ਚੰਨੀ ਰੋਈ ਜਾਂਦੀ ਸੀ ਤੇ ਆਪਣੇ ਆਪ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕਰਦੀ ਸੀ। ਕਿੰਨਾ ਟਾਈਮ ਹੀ ਉਹ ਪਾਲੇ ਨਾਲ ਹੱਥੋਂ ਪਾਈ ਹੋਈ। ਪਾਲਾ ਚੰਨੀ ਦੇ ਕੱਪੜੇ ਪਾੜੀ ਜਾਂਦਾ ਸੀ ਤੇ ਇੰਨੇ ਟਾਈਮ ਨੂੰ ਚੰਨੀ ਦੇ ਘਰ ਵਾਲਾ ਘਰੇ ਸ਼ਾਮ ਦੀ ਰੋਟੀ ਲੈਣ ਆ ਗਿਆ, ਪਰ ਪਾਲੇ ਨੂੰ ਇਸ ਗੱਲ ਦਾ ਪਤਾ ਨਾ ਲੱਗਾ। ਚੰਨੀ ਦਾ ਚੀਕ ਚੰਘਾੜਾ ਸੁਣ ਕੇ ਉਸਦੇ ਘਰ ਵਾਲੇ ਨੇ ਦਰਵਾਜ਼ਾ ਭੰਨਿਆ ਤੇ ਜਦੋਂ ਅੰਦਰ ਜਾ ਕੇ ਦੇਖਿਆ ਕਿ ਚੰਨੀ ਦਾ ਭਰਾ ਹੀ ਚੰਨੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਚੰਨੀ ਦੇ ਘਰ ਵਾਲੇ ਨੂੰ ਬਹੁਤ ਗੁੱਸਾ ਆਇਆ। ਉਸਨੇ ਪਾਲੇ ਨੂੰ ਬਹੁਤ ਕੁੱਟਿਆ। ਪਾਲਾ ਡਰਦਾ ਮਾਰਾ ਉੱਥੋਂ ਭੱਜ ਗਿਆ। ਉਹ ਚੁੱਪਚਾਪ ਘਰੇ ਚਲਾ ਗਿਆ ਤੇ ਘਰੇ ਜਾ ਕੇ ਆਪਣੇ ਪਿਓ ਨੂੰ ਕਹਿੰਦਾ ਕਿ ਬਾਈ ਹੁਰੀਂ ਵਾਪਸ ਆ ਗਏ ਸੀ, ਇਸ ਕਰਕੇ ਮੈਂ ਘਰੇ ਵਾਪਸ ਆ ਗਿਆ ਹਾਂ।
ਪਿਓ ਨੇ ਉਸ ਦੀ ਗੱਲ ਤੇ ਜ਼ਿਆਦਾ ਗੌਰ ਨਾ ਕੀਤੀ, ਪਰ ਅਗਲੇ ਦਿਨ ਚੰਨੀ ਤੇ ਉਸ ਦੇ ਘਰ ਵਾਲਾ ਉਸ ਦੀ ਤਾਈ ਮਿੰਦੋ ਦੇ ਘਰੇ ਆਏ। ਚੰਨੀ ਨੇ ਆਪਣੀ ਮਾਂ ਵਰਗੀ ਤਾਈ ਨੂੰ ਸਾਰੀ ਗੱਲ ਦੱਸੀ ਤੇ ਉਸ ਦੇ ਗਲ ਲੱਗ ਕੇ ਬਹੁਤ ਰੋਈ। ਆਪਣੀ ਤਾਈ ਨੂੰ ਕਹਿੰਦੀ, ਤਾਈ, ਹੁਣ ਮੈਂ ਇਸ ਘਰ ਵਿੱਚ ਪੈਰ ਵੀ ਨਹੀਂ ਪਾਉਣਾ ਚਾਹੁੰਦੀ ਜਿੱਥੇ ਮੇਰੀ ਇੱਜ਼ਤ ਦਾ ਭੁੱਖਾ ਭੇੜੀਆ ਰਹਿੰਦਾ ਹੈ। ਉਸ ਦੀ ਤਾਈ ਕਹਿਣ ਲੱਗੀ, ਚੱਲ ਮੈਂ ਤੇਰੇ ਪਿਓ ਨੂੰ ਤੇ ਨਿੰਮੇ ਨੂੰ ਇੱਥੇ ਬੁਲਾ ਲੈਂਦੀ ਆਂ। ਤਾਈ ਨੇ ਸੱਜਣ ਸਿਉਂ ਨੂੰ ਤੇ ਨਿੰਮੇ ਨੂੰ ਉੱਥੇ ਆਪਣੇ ਘਰੇ ਬੁਲਾ ਲਿਆ। ਸੱਜਣ ਸਿਉਂ ਆਉਂਦਾ ਹੀ ਬੋਲਿਆ, ਕੀ ਗੱਲ ਧੀਏ, ਘਰੇ ਨਹੀਂ ਆਉਣਾ? ਤਾਂ ਚੰਨੀ ਆਪਣੇ ਪਿਓ ਦੇ ਗਲ ਲੱਗ ਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗੀ। ਕਹਿਣ ਲੱਗੀ, ਬਾਪੂ, ਉਹ ਘਰ ਤਾਂ ਮੈਂ ਹੁਣ ਹਮੇਸ਼ਾ ਲਈ ਛੱਡ ਦਿੱਤਾ ਹੈ। ਇੰਨਾ ਕਹਿ ਕੇ ਉਸਨੇ ਪਾਲੇ ਦੀ ਸਾਰੀ ਸੱਚਾਈ ਆਪਣੇ ਪਿਓ ਨੂੰ ਦੱਸੀ। ਨਿੰਮੇ ਨੂੰ ਤੇ ਸੱਜਣ ਸਿਉਂ ਨੂੰ ਪਾਲੇ ਤੇ ਬਹੁਤ ਗੁੱਸਾ ਆ ਰਿਹਾ ਸੀ, ਕਿਉਂਕਿ ਉਹ ਚੰਨੀ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਕੋਲੋਂ ਇਹ ਗੱਲ ਬਰਦਾਸ਼ਤ ਨਾ ਹੋਈ ਤਾਂ ਸੱਜਣ ਸਿਉਂ ਨੇ ਚੰਨੀ ਨੂੰ ਤੇ ਉਸਦੇ ਘਰ ਵਾਲੇ ਨੂੰ ਅੰਦਰ ਵਾੜ ਦਿੱਤਾ ਤੇ ਪਾਲੇ ਨੂੰ ਉਸਦੀ ਤਾਈ ਦੇ ਘਰੇ ਆਉਣ ਲਈ ਕਿਹਾ। ਪਾਲਾ ਤਾਈ ਦੇ ਘਰੇ ਆਇਆ ਤਾਂ ਸੱਜਣ ਸਿਉਂ ਕਹਿਣ ਲੱਗਾ, ਤੂੰ ਕੁੜੀ ਨਾਲ ਕੀ ਕਰਕੇ ਆਇਆ ਹੈ? ਪਾਲਾ ਸਾਫ਼ ਮੁੱਕਰ ਗਿਆ ਕਿ ਮੈਂ ਕੁਝ ਨਹੀਂ ਕੀਤਾ, ਉਹ ਤਾਂ ਬਾਈ ਵਰਗੇ ਘਰੇ ਆ ਗਏ ਸੀ, ਇਸ ਲਈ ਮੈਂ ਆ ਗਿਆ ਹਾਂ। ਇੰਨੇ ਟਾਈਮ ਨੂੰ ਚੰਨੀ ਤੇ ਉਹਦੇ ਘਰ ਵਾਲਾ ਵੀ ਬਾਹਰ ਨਿਕਲ ਆਏ। ਚੰਨੀ ਨੇ ਇੱਕ ਜ਼ੋਰ ਨਾਲ ਥੱਪੜ ਪਾਲੇ ਦੀ ਗੱਲ੍ਹ ਤੇ ਜੜ ਦਿੱਤਾ। ਕਹਿਣ ਲੱਗੀ, ਤੂੰ ਆਪਣੇ ਮੂੰਹੋਂ ਦੱਸੇਂਗਾ ਕਿ ਮੈਂ ਦੱਸਾਂ? ਪਾਲਾ ਹੁਣ ਨੀਵੀਂ ਪਾ ਕੇ ਖਲੋਤਾ ਸੀ ਤਾਂ ਚੰਨੀ ਨੇ ਦੱਸਿਆ ਕਿ ਬਾਪੂ, ਇਹ ਤਾਂ ਵਿਆਹ ਤੋਂ ਪਹਿਲਾਂ ਵੀ ਮੇਰੇ ਤੇ ਮਾੜੀ ਅੱਖ ਰੱਖਦਾ ਸੀ, ਬਸ ਮੈਂ ਤੈਨੂੰ ਦੱਸ ਨਾ ਸਕੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਕਰਕੇ ਤੇਰੇ ਸਕੇ ਪੁੱਤਾਂ ਦੇ ਨਾਲ ਤੇਰਾ ਵੈਰ ਪੈ ਜਾਵੇ। ਸੱਜਣ ਸਿਉਂ ਕਹਿਣ ਲੱਗਾ, ਧੀਏ, ਮੈਨੂੰ ਤਾਂ ਤੂੰ ਮੇਰੇ ਸਕੇ ਪੁੱਤਾਂ ਨਾਲੋਂ ਵੀ ਵੱਧ ਕੇ ਹੈ ਤੇ ਇਹੋ ਜਿਹੇ ਪੁੱਤ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਜਿਹੜਾ ਮੇਰੀ ਧੀ ਦੀ ਇੱਜ਼ਤ ਦੀ ਰਾਖੀ ਕਰਨ ਦੀ ਬਜਾਏ ਖੁਦ ਹੀ ਉਸ ਦੀ ਇੱਜ਼ਤ ਤਕਾਉਣ ਲੱਗ ਗਿਆ। ਇੰਨਾ ਕਹਿ ਕੇ ਸੱਜਣ ਸਿਉਂ ਨੇ ਵੀ ਦੋ ਤਿੰਨ ਥੱਪੜ ਪਾਲੇ ਦੇ ਮੂੰਹ ਤੇ ਜੜ ਦਿੱਤੇ ਤੇ ਫਿਰ ਸਾਰੇ ਜਾਣੇ ਕਚਹਿਰੀ ਵਿੱਚ ਗਏ। ਸੱਜਣ ਸਿਉਂ ਨੇ ਪਾਲੇ ਨੂੰ ਬੇਦਖਲ ਕਰ ਦਿੱਤਾ ਤੇ ਆਪਣੀ ਜ਼ਮੀਨ ਦੋ ਹਿੱਸਿਆਂ ਵਿੱਚ ਵੰਡ ਕੇ ਅੱਧੀ ਨਿੰਮੇ ਨੂੰ ਦੇ ਦਿੱਤੀ ਤੇ ਅੱਧੀ ਚੰਨੀ ਦੇ ਨਾਮ ਲਗਵਾ ਦਿੱਤੀ। ਚੰਨੀ ਕਹਿਣ ਲੱਗੀ, ਨਹੀਂ ਬਾਪੂ, ਸਾਰੀ ਜ਼ਮੀਨ ਨਿੰਮੇ ਵੀਰੇ ਦੇ ਨਾਮ ਕਰਵਾ ਦੇ। ਸੱਜਣ ਸਿਉਂ ਕਹਿੰਦਾ, ਧੀਏ, ਮੈਂ ਇੱਕ ਵਾਰ ਤੈਨੂੰ ਜ਼ਮੀਨ ਦੇ ਦਿੱਤੀ, ਤੂੰ ਚਾਹੇ ਹੁਣ ਨਿੰਮੇ ਦੇ ਨਾਮ ਕਰਵਾ ਦੇ ਤੇ ਚਾਹੇ ਜਿਸ ਦੇ ਨਾਮ ਮਰਜ਼ੀ ਕਰਵਾ ਦੇ, ਪਰ ਤੂੰ ਅਜੇ ਨਾ ਕਰਵਾ। ਆਪਾਂ ਇਸ ਦਾ ਵਿਆਹ ਕਰਾਂਗੇ, ਦੇਖਦੇ ਹਾਂ ਇਸ ਦੀ ਘਰਵਾਲੀ ਤੈਨੂੰ ਕਿੰਨਾ ਕੁ ਚੰਗਾ ਸਮਝਦੀ ਹੈ। ਜੇ ਤੇਰੇ ਨਾਲ ਵਰਤਣ ਲੱਗ ਪਈ, ਵਧੀਆ ਆਉਣ ਜਾਣ ਲੱਗ ਗਈ, ਤਾਂ ਤੂੰ ਭਲੇ ਹੀ ਨਿੰਮੇ ਦੇ ਨਿਆਣਿਆਂ ਦੇ ਨਾਮ ਕਰਵਾ ਦੇਵੀਂ। ਜੇ ਤੇਰੇ ਨਾਲ ਉਹਨਾਂ ਨੇ ਰਿਸ਼ਤਾ ਨਾ ਬਣਾ ਕੇ ਰੱਖਿਆ ਤਾਂ ਤੂੰ ਆਪਣੀ ਜ਼ਮੀਨ ਦਾ ਹਿੱਸਾ ਲੈ ਜਾਈਂ। ਚੰਨੀ ਨੂੰ ਵੀ ਆਪਣੇ ਪਿਓ ਦੀ ਗੱਲ ਠੀਕ ਲੱਗੀ, ਪਰ ਨਿੰਮਾ ਉਹ ਸੱਚਮੁੱਚ ਹੀ ਚੰਨੀ ਨੂੰ ਆਪਣੀ ਭੈਣ ਸਮਝਦਾ ਸੀ। ਉਸਨੇ ਵਿਆਹ ਤੋਂ ਬਾਅਦ ਵੀ ਚੰਨੀ ਨਾਲ ਪਿਆਰ ਬਣਾ ਕੇ ਰੱਖਿਆ। ਨਿੰਮੇ ਦੇ ਘਰ ਵਾਲੀ ਬਹੁਤ ਚੰਗੀ ਸੀ। ਉਹ ਵੀ 6 ਮਹੀਨਿਆਂ ਤੋਂ ਲੀੜਾ ਕੱਪੜਾ ਤੇ ਲੋਹੜੀ ਦੀਵਾਲੀ ਚੰਨੀ ਨੂੰ ਦੇ ਕੇ ਆਉਂਦੀ। ਨਿੰਮੇ ਦੇ ਘਰ ਮੁੰਡਾ ਹੋਇਆ ਤਾਂ ਨਿੰਮੇ ਨੇ ਆਪਣੀ ਭੈਣ ਨੂੰ ਸੋਨੇ ਦੀ ਮੁੰਦਰੀ ਪਾਈ।
ਹੁਣ ਚੰਨੀ ਨੂੰ ਵੀ ਪਤਾ ਲੱਗ ਗਿਆ ਸੀ ਕਿ ਮੇਰਾ ਭਰਾ ਨਿੰਮਾ ਹਮੇਸ਼ਾ ਹੀ ਮੇਰਾ ਭਰਾ ਬਣ ਕੇ ਰਹੇਗਾ। ਇਸ ਕਰਕੇ ਉਸਨੇ ਆਪਣਾ ਸਾਰਾ ਹਿੱਸਾ ਨਿੰਮੇ ਨੂੰ ਦੇ ਦਿੱਤਾ ਤੇ ਅੱਜ ਚੰਨੀ ਦੀ ਕੁੜੀ ਦਾ ਵਿਆਹ ਹੋਇਆ। ਨਿੰਮੇ ਤੇ ਉਸਦੇ ਘਰ ਵਾਲੀ ਨੇ ਧੂਮ-ਧਾਮ ਨਾਲ ਨਾਨਕ ਛੱਕ ਭਰ ਕੇ ਗਏ, ਜਦ ਕਿ ਪਾਲਾ ਬਿਲਕੁਲ ਇਕੱਲਾ ਰਹਿ ਗਿਆ। ਨਾ ਤਾਂ ਉਸਦੇ ਕੋਲ ਜ਼ਮੀਨ ਜਾਇਦਾਦ ਰਹੀ ਤੇ ਨਾ ਹੀ ਕੋਈ ਭੈਣ ਭਰਾ ਦਾ ਰਿਸ਼ਤਾ ਰਿਹਾ। ਨਿੰਮਾ ਤੇ ਚੰਨੀ ਦੋਨੇ ਸਕੇ ਭੈਣ ਭਰਾਵਾਂ ਨਾਲੋਂ ਵੀ ਵੱਧ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਦੋਨੇ ਆਪਣੇ ਘਰਾਂ ਵਿੱਚ ਬਹੁਤ ਖੁਸ਼ੀ-ਖੁਸ਼ੀ ਹੁਣ ਰਹਿ ਰਹੇ ਨੇ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।